ਦੇਖੋ ਮੈਨੂੰ ਹੁਣੇ ਥੋੜੀ ਦੇਰ ਪਹਿਲਾਂ ਫੋਨ ਗਿਆ ਇੱਥੋਂ ਸਾਡੇ ਨੌਜੋਨਾਂ ਦਾ ਪੁਰੀ ਹੀ ਰੰਦਾ ਮੇਰੇ ਵੀ ਰਹਿਸ਼ਪੁਰ ਹੀ ਰਾਂ ਸੋ ਅਜ ਮੈਂ ਖੇਤਾਂ ਦੇ ਟਰੈਕਟਰ ਤੇ ਆਪਣਾ ਕੰਮ ਕਰ ਰਿਹਾ ਸੀਗਾ ਤਾਂ ਮੈਨੂੰ ਫੋਨ ਗਿਆ ਵੀ ਇੱਥੇ ਇੱਕ ਬੱਸ ਜਿਹੜੀ ਉਤਰੀ ਆ ਆ ਕੇ ਪ੍ਰਵਾਸੀਆਂ ਦੀ ਯੂਪੀ ਤੋਂ ਜਿਹੜੇ ਆਈ ਆ ਭੜਕੇ ਬੱਸ ਤੇ ਉਹ ਇੱਥੇ ਬੰਦੇ ਆ ਕੇ ਤਾਰੇ ਗਏ ਤੇ ਜਦੋਂ ਨੌਜੋਨਾਂ ਨੇ ਆ ਕੇ ਉਹਨੂੰ ਪੁੱਛਿਆ ਵੀ ਭਾਈ ਇਹ ਜਿਹੜੇ ਬੰਦੇ ਆਏ ਇਹਨਾਂ ਦਾ ਕੋਈ ਪ੍ਰੂਫ ਹੈਗਾ ਵੀ ਕਿੱਥੋਂ ਚੜੇ ਆ ਤਾਂ ਕਿੱਥੇ ਉਤਰੇ ਆ ਜਾਂ ਉਹਨਾਂ ਦਾ ਕੋਈ ਆਧਾਰ ਕਾਰਡ ਤੇ ਬੱਸ ਵਾਲੇ ਕੋਈ ਉਹਨਾਂ ਦਾ ਪ੍ਰੂਫ ਨਹੀਂ ਸੀ ਉਹ ਕਹਿੰਦਾ ਮੇਰੇ ਕੋਲ ਕੋਈ ਪ੍ਰੂਫ ਨਹੀਂ ਉਜੀ ਗੱਲ ਜਦੋਂ ਬਸ ਵਾਲੇ ਨੂੰ ਪੁੱਛਿਆ ਵੀ ਭਾਈ ਇਹਦੇ ਡਾਕੂਮੈਂਟਸ ਪੇਪਰ ਦਿਖਾ ਉਹ ਬਸ ਦਾ ਕੋਈ ਪੇਪਰ ਵੀ ਨਹੀਂ ਸੀ ਫਿਰ ਜਦੋਂ ਮੈਂ ਵੀ ਆ ਗਿਆ ਤੇ ਪੁਲਿਸ ਮੁਲਾਜ਼ਮ ਵੀ ਆਏ ਨੇ ਪੁਲਿਸ ਮੁਲਾਜ਼ਮਾਂ ਨੇ ਆ ਕੇ ਸਾਰਾ ਰਿਕਾਰਡ ਖੰਘਾਲਿਆ ਉਹਦਾ ਨਾਂ ਤੇ ਉਹਦੇ ਕੋਲ ਪਰਮਿਟ ਹੈ ਔਰ ਨਾਂ ਉਹਦੇ ਕੋਲ ਹਰਸੀ ਹੈ ਔਰ ਲਾਇਸੈਂਸ ਵੀ ਸਾਨੂੰ ਤਾਂ ਇੰਝ ਆਪਦਾ ਜਿਵੇਂ ਡੁਪਲੀਕੇਟ ਹੁਣ ਚੈੱਕ ਕਰਨਗੇ ਪੁਲਿਸ ਵਾਲੇ ਜਾ ਕੇ ਸੋ ਉਹ ਕੋਈ ਸਬੂਤ ਨਹੀਂ ਪੇਸ਼ ਕਰ ਸਕੇ ਤੇ ਉਹ ਥਾਣਾ ਪੁਰੀ ਰਾ ਹੁਣ ਬਸ ਭੇਜੀ ਹੈ ਸੋ ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਇਹ ਕੀ ਜਿਹੜੀਆਂ ਜੂਪੀ ਤੋਂ ਬੱਸਾਂ ਚੱਲਦੀਆਂ ਨੇ ਭਰ ਕੇ ਪੰਜਾਬ ਨੂੰ ਇਹ ਬਿਨਾ ਪੇਪਰਾਂ ਤੋਂ ਹੀ ਚੱਲਣ ਗਈਆਂ ਪੰਜਾਬ ਦੇ ਵਿੱਚ ਪੰਜਾਬ ਵਾਲੇ ਲੋਕਾਂ ਦੇ ਤੁਸੀਂ ਕੈਮਰਿਆਂ ਨਾਲ ਹੀ ਚਲਾਨ ਕੱਟ ਰਹੇ ਹੋ ਕਾਰਾਂ ਦੇ ਮੋਟਰਸਾਈਕਲਾਂ ਦੇ ਤੇ ਫੇਰ ਜਿਹੜੀਆਂ ਇਹ ਅਦਰ ਸਟੇਟ ਤੋਂ ਆਉਂਦੀਆਂ ਨੇ ਉਹਦਾ ਕੋਈ ਜਲਾ ਨਹੀਂ ਕੀ ਗੱਲ ਇਹ ਪੰਜਾਬ ਦੀ ਜਿਹੜੀ ਸਰਕਾਰ ਹੈ ਪੰਜਾਬ ਦੀ ਪੁਲਿਸ ਹੈ ਰੁਪਈਏ ਲੈ ਕੇ ਭੇਜੀ ਜਾਂਦੀ ਹੈ ਇਹ ਕਰਾਪਸ਼ਨ ਚੱਲ ਰਹੀ ਹੈ ਇਹ ਮोटे ਰੁਪਈਏ ਕਮਾ ਰਹੇ ਨੇ ਇਸ ਗੱਲ ਦੇ ਵਿੱਚ ਸ਼ੋ ਇਹ ਬਿਲਕੁਲ ਇਹ ਧੰਦਲੀ ਜਿਹੜੀ ਹੋ ਰਹੀ ਆ ਇਹ ਬਰਦਾਸ਼ਤ ਨਹੀਂ ਕੀਤੀ ਜਾਊਗੀ ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਆ ਕਿ ਤੁਸੀਂ ਕਾਨੂੰਨ ਵਿਵਸਥਾ ਨੂੰ ਲਾਗੂ ਕਰੋ ਪੰਜਾਬ ਦੇ ਵਿੱਚ ਇੰਟਰੈਂਸ ਤੇ ਹੀ ਬਸ ਦੇ ਪੂਰੇ ਡਾਕੂਮੈਂਟ ਚੈੱਕ ਹੋਣੇ ਦਾ ਉੱਥੇ ਬਸ ਰੋਕ ਕੇ ਵਾਪਸ ਭੇਜੀ ਜਾਵੇ ਸੈਕੰਡ ਜਿਹੜੇ ਲੋਕ ਆ ਰਹੇ ਨੇ ਉਹਨਾਂ ਦਾ ਸਾਰਿਆਂ ਦਾ ਡਾਕੂਮੈਂਟ ਚੈੱਕ ਹੋਣ ਜਿਹੜੇ ਪੰਜਾਬ ਤੋਂ ਅਦਰ ਸਟੇਟ ਤੋਂ ਆਉਂਦੇ ਨੇ ਨਹੀਂ ਤਾਂ ਵਾਪਸ ਭੇਜੇ ਜਾਣ ਨਹੀਂ ਤਾਂ ਫਿਰ ਪੰਜਾਬ ਦੇ ਲੋਕ ਆਪ ਚੈੱਕ ਕਰਨਗੇ ਫਿਰ ਕੋਈ ਵੀ ਵਿਵਧਾਨ ਨਹੀਂ ਹੁੰਦਾ ਜਿਹੜੇ ਪੰਜਾਬ ਦੇ ਲੋਕ ਆਪ ਤੁਰਦੇ ਨੇ ਤੁਸੀਂ ਜਿਦਾਂ ਕਿਹਾ ਆਪ ਚੈੱਕ ਕਰਨਗੇ ਕਿ ਕੋਈ ਪੁਲਸ ਵਾਲਿਆਂ ਨੂੰ ਕੋਈ ਵਿਅਕਤੀ ਸਵਾਲ ਕਰਦਾ ਵੀ ਮੇਰੇ ਡਾਕੂਮੈਂਟ ਕਿਉਂ ਚੈੱਕ ਕਰ ਰਹੇ ਹੋ ਉਹਦੇ ਉੱਤੇ ਮਿਸਬੀਹਵੀਅਰ ਦਾ ਚਲਾਨ ਕਰ ਦਿੰਦੇ ਕਿ ਲੱਗ ਪਾਵਾਂ ਡਾਕੂਮੈਂਟ ਪੂਰੇ ਹੋਣ ਤੇ ਇਹਦੇ ਵਿੱਚ ਵੀ ਕਿਤੇ ਲੱਗਦਾ ਨਹੀਂ ਕਿ ਤੁਹਾਨੂੰ ਹੀ ਕਿਤੇ ਨਾ ਕਿਤੇ ਤੁਹਾਡੇ ਦੇ ਉੱਤੇ ਹੀ ਕੋਈ ਕਾਰਵਾਈ ਕਰਦਣ ਕਿ ਤੁਸੀਂ ਪਾਸ ਨੂੰ ਕਿਉਂ ਰੋਕਿਆ ਉਹ ਦੇਖੋ ਅਸੀਂ ਤਾਂ ਰੋਜ਼ ਕਾਰਵਾਈਆਂ 'ਚ ਰਹਿੰਦੇ ਆ ਕਮਲ ਜੀ ਮੈਂ ਬੇਨਤੀ ਕਰਾਂ ਅਸੀਂ ਰੋਜ਼ ਕਾਰਵਾਈਆਂ 'ਚ ਰਹਿੰਦੇ ਆ ਇੱਕ ਸਰਕਾਰਾਂ ਸਾਡੇ ਦੇ ਪਰਚੇ ਪਾਉਣੀ ਆ ਪਰ ਅਸੀਂ ਹੁਣ ਪੰਜਾਬ 'ਚ ਕੋਈ ਵਿਧਿ ਵਿਵਸਾਨ ਬਣਾ ਕੇ ਰਨਾ ਆ ਆ ਜਿਹੜੀ ਗੱਲ ਪ੍ਰਚਾਰੀ ਜਾ ਰਹੀ ਨਾ ਕਿ ਪੰਜਾਬ ਦੇ ਲੋਕਾਂ ਨੂੰ ਵਿਲੇਨ ਬਣਾ ਕੇ ਪੇਸ਼ ਕੀਤਾ ਜਾ ਰ ਕਿ ਪੰਜਾਬ ਦੇ ਲੋਕ ਤਾਂ ਕਹਿੰਦੇ ਜੀ ਇਹ ਪਜਾਓ ਐ ਕਰੋ ਇਹ ਬੜਾ ਦੇਸ਼ ਵਿਰੋਧੀ ਨਾਰਾ ਹੈ ਮੈਂ ਉਹਨਾਂ ਨੂੰ ਦੱਸਣਾ ਚਾਹਣਾ ਹੈ ਕਿ ਪੰਜਾਬ ਦੇ ਲੋਕ ਹਮੇਸ਼ਾ ਪੂਰੇ ਦੇਸ਼ ਦਾ ਢਿੱਡ ਭਰਦੇ ਰਹੇ ਆ ਦਇਆਵਾਨ ਲੋਕ ਨੇ ਕਦੇ क्रूरता ਨਹੀਂ ਦਿਖਾਈ ਅੱਜ ਵੀ ਕਿਸੇ ਨੂੰ ਉਹ ਅੰਗਲ ਤੱਕ ਨਹੀਂ ਲਾਈ ਉਹ ਬੰਦਾ ਜਿਹੜਾ ਕ੍ਰਿਮੀਨਲ ਹੈ ਜਿਹੜਾ ਸਾਡੀਆਂ ਔਰਤਾਂ ਨੂੰ ਬਹਿ ਕੇ ਬਸ ਦੇ ਵਿੱਚ ਉਹਨਾਂ ਦੇ ਨਾਲ ਗਲਤ ਵਿਵਹਾਰ ਕਰਦਾ ਉਹਨਾਂ ਤੇ ਆਪਣਾ ਸੀਰਮ ਸਿਰਦਾ ਕੀ ਉਹਨੂੰ ਕੁੱਟியே ਨਾ ਉਹ ਤੇ ਫੜ ਦੇਣਾ ਚਾਹੀਦਾ ਇਸ ਕਰਕੇ ਭਾਈ ਇਹ ਸਰਕਾਰ ਜਿਹੜੀ ਆ ਉਹਨੂੰ ਮੈਂ ਬੇਨਤੀ ਕਰਦਾ ਵੀ ਤੁਸੀਂ ਇਹ ਕਾਨੂੰਨ ਵਿਵਸਥਾ ਨੂੰ ਕਾਇਮ ਕਰੋ ਨਹੀਂ ਤਾਂ ਫਿਰ ਪੰਜਾਬ ਦੇ ਲੋਕ ਆ ਬੁਧਰੇ ਹੋ ਕੇ ਜਦੋਂ ਕਰਨਗੇ ਫਿਰ ਕੋਈ ਕਾਨੂੰਨ ਵਿਵਸਥਾ ਨਹੀਂ ਰਹੇਗੀ ਇਸ ਕਰਕੇ ਅਸੀਂ ਚਾਹੁੰਦੇ ਆ ਕਿ ਸਾਰਿਆਂ ਦੇ ਜਿਹੜੇ ਆ ਆਧਾਰ ਕਾਰਡ ਚੈੱਕ ਕੀਤੇ ਜਾਣ ਉਹਨਾਂ ਦਾ ਬਿਲਕੁਲ ਪੀਸੀਸੀ ਹੋਵੇ ਤਦ ਪੰਜਾਬ ਚ ਇੰਟਰਸਟ ਕਰਨ ਬੇਸ਼ੱਕ ਜੋ ਪੁਰੀ ਰਾ ਚੌਂਕੀ ਦੀ ਪੁਲਿਸ ਆ ਉਹ ਇਸ ਵੇਲੇ ਬੱਸ ਨੂੰ ਤਾਂ ਲੈ ਗਈ ਹੈ ਪਰ ਕਿਤੇ ਨਾ ਕਿਤੇ ਗਾਜ ਆਰਟੀਓਫਿਸ ਸੜਲਤੀ ਜਾਂਦੀ ਹੈ ਆਰਟੀਓਫਿਸ ਕਹਿੰਦਾ ਨਹੀਂ ਸਾਡੀ ਚੈਕਿੰਗ ਚੱਲ ਰਹੀ ਹੈ ਜੀਵ ਪਰ ਕੀ ਫਰਜ਼ ਨਹੀਂ ਬੰਦਾ ਦੋਨੋਂ ਮੈਕਮਿਆਂ ਦਾ ਇਹਨਾਂ ਚੱਕਣ ਮੈਂ ਤੁਹਾਨੂੰ ਇਹ ਦੱਸਣਾ ਚਾਹਣਾ ਹੈ ਕਿ ਇਹਨਾਂ ਨੇ ਉੱਥੇ ਕੈਮਰੇ ਲਾਏ ਹੋਏ ਆ ਜਿਸ ਲਈ ਪੰਜਾਬ ਚ ਐਂਟਰ ਕਰਦੇ ਉੱਥੇ ਵੀ ਇਹਨਾਂ ਦਾ ਓਵਰ ਸਪੀਡ ਦੇ ਕੈਮਰੇ ਲੱਗੇ ਹੋਏ ਆ ਉੱਥੇ ਰੋਕਦੇ ਨੇ ਬੱਸਾਂ ਗੱਡੀਆਂ ਨੂੰ ਸਾਡੀਆਂ ਨੂੰ ਔਰ ਇਦਾਂ ਹੀ ਆਸਾਨੇ ਆ ਰਿਹਾ ਇਦਾਂ ਹੀ ਚੰਡੀਗੜ੍ਹੋਂ ਆਉਂਦਿਆਂ ਤੇ ਆ ਤੇ ਫਿਰ ਕੀ ਪਾਈ ਉੱਥੇ ਕੈਮਰੇ ਬੰਦ ਹੋ ਜਾਂਦੇ ਨੇ ਇਹਦੇ ਕੈਮਰੇ ਨਹੀਂ ਦੱਸਦੇ ਪਿਆ ਜੂਪੀ ਨੰਬਰ ਦੀ ਬੱਸ ਆਈ ਆ ਤੇ ਕਿਵੇਂ ਆਈ ਆ ਇਹਦੀ ਚੈਕਿੰਗ ਹੋਣੀ ਚਾਹੀਦੀ ਆ ਕੈਮਰੇ ਨਹੀਂ ਆਦੇ ਤੇ ਇਹਦਾ ਸਟੇਟ ਦੇ ਨੰਬਰ ਦੀਆਂ ਬੱਸਾਂ ਬਹੁਤ ਘੁਮਰੀਆਂ ਇਹਨਾਂ ਨੂੰ ਚੈੱਕ ਕਰ ਤੇ ਫੇਰ ਭਾਈ ਇਹਦਾ ਮਤਲਬ ਕਿ ਪੰਜਾਬ ਸਰਕਾਰ ਦੀ ਤੇ ਪੰਜਾਬ ਪੁਲਿਸ ਦੀ ਪੂਰੀ ਮਿਲੀ ਭੁਗਤ ਦਾ ਵਾਲੇ ਸਾਰਾ ਕੁਝ ਹੋ ਰਿਹਾ ਇਹ ਬਿਲਕੁਲ ਪੰਜਾਬ ਦੇ ਲੋਕ برداشت ਨਹੀਂ ਕਰਨਗੇ ਇਸ ਕਰਕੇ ਸਰਕਾਰ ਨੂੰ ਕਹਿੰਦੇ ਆ ਤੇ ਕੋਈ ਵਿਧੀ ਵਿਧਾਨ ਬਣਾ ਦਿਓ ਜੇ ਪੰਜਾਬ ਦਾ ਮਾਹੌਲ ਠੀਕ ਰੱਖਣਾ ਨਹੀਂ ਤਾਂ ਫਿਰ ਪੰਜਾਬ ਦਾ ਮਾਹੌਲ ਤੁਸੀਂ ਖਰਾਬ ਕਰਨ ਦੇ ਵਿੱਚ ਤੁਸੀਂ ਦੋਚੀ ਹੋਵੋਗੇ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਕਿੱਥੇ ਦਾ ਰਹਿਣਾ ਹੈ ਮੈਂ ਜ਼ਿਲ੍ਹਾ ਹਾਪੜ ਇਹ ਜੋ ਬਾਤ ਸਾਂ ਕਾਦੇ ਨਹੀਂ ਰੋਕੀ ਗਈ ਤੇ ਸਰ यहां पर ਨਾਲੇ ਦੋਨੇ ਕੇ ਲਈ ਰੋਕਤੇ ਹੈ ਇਹੀ ਕੇ ਰਹਤੇ ਅ ਦੋਹੇ ਤੇ ਲੋਕ ਨੇ ਉਹਨਾਂ ਦਾ ਕਹਿਣਾ ਕਿ ਇਹਦੇ ਵਿੱਚ ਪ੍ਰਵਾਸੀਆਂ ਜਿਹੜਾ ਲੈ ਕੇ ਆਏ ਤੁਸੀਂ ਤੇ ਛੱਡਿਆ ਜੀ ਕੀ ਉਹਨਾਂ ਦਾ ਡਾਟਾ ਕੋਈ ਹੈ ਤੇ ਰਖੋ ਨਹੀਂ ਕੋਈ ਡਾਟਾ ਨਹੀਂ ਬਸ ਕਿਹੜੀ ਹੈ ਪਰਮਟ ਇਹਦਾ ਵਗੈਰਾ ਪਰਮਟ ਵਗੈਰਾ ਸਭ ਹੈ ਪਰ ਆਨਲਾਈਨ ਹੈ ਤੇਰੇ ਲੋਕਿਆ ਗਿਆ ਕਿ ਟੂਰਿਸਟ ਬੱਸ ਆ ਪਰ ਇਹ ਤਾਂ ਪੱਕਾ ਉੱਪਰ ਲਿਖਿਆ ਆ ਹਿਸ਼ਾਰਪੁਰ ਤੇ ਰੋਜ਼ ਜਾਂਦੀ ਆ ਹਾਂ ਰੋਜ਼ ਆਤੀ ਹੈ ਟਾਈਮਿੰਗ ਹੈ ਦੀ ਹੈ ਟਾਈਮਿੰਗ ਕੋਈ ਨਹੀਂ ਹੈ ਜਾਣੇ ਕੀ ਟਾਈਮਿੰਗ ਆਣੇ ਕੋਈ ਨਹੀਂ ਆ ਫਿਰ ਬੱਸ ਸਟੈਂਡ ਕਿਉਂ ਨਹੀਂ ਰੋਕਦੇ ਬੱਸਾਂ ਇਦਾਂ ਹੀ ਬਾਈਪਾਸਾਂ ਦੇ ਕਿਉਂ ਰੁਕੀਆਂ ਨਹੀਂ ਆ ਖੇਤਾਂ ਦੇ ਵਿੱਚ ਇੰਦਰੀ ਨਾਤੇ ਲੋਤੇ ਨਾ ਕਮਰਾ ਆਮਰਾ ਬਨਵਾਰ ਕਮਰੇ ਲੈ ਰੱਖਾ ਯਾਰ ਉਹ ਤਾਂ ਤੂੰ ਆਪਣੇ ਲਈ ਰੱਖਿਆ ਹੋਇਆ ਕਮਰਾ ਬਾਕੀਆਂ ਲਈ ਤੁਹਾਨੂੰ ਲਿਆ ਸਾਰਿਆਂ ਲਈ ਉਹਨਾਂ ਨੂੰ ਬੱਸ ਸਟੈਂਡ ਕਿਉਂ ਨਹੀਂ ਉਤਾਰਦਾ ਇਹ ਦੱਸ ਬੱਸ ਸਟੈਂਡ ਨਹੀਂ ਜਾਂਦੀ ਨਾ ਟੂਰਿਸਟ ਗਾੜੀ ਇਹ ਟੂਰਿਸਟ ਵੱਸ ਪਰ ਇਹਦੇ ਉੱਤੇ ਤੂੰ ਕਹਿ ਰਿਹਾ ਕਿ ਬਾਹਰ ਰੋਜ਼ ਪੱਕਾ ਕਿਹੜਾ ਲੱਗ ਰਿਹਾ ਹੈ ਹਰ ਹਾਲਾਤ ਹਾਂ 11 ਵਜੇ ਪਰਮਿਟ ਦੇ ਉੱਤੇ ਕਿੱਥੇ ਦਾ ਪਰਮਿਟ ਪਾਇਆ ਹੈ ਜੀ ਪਰਮਿਟ ਕਹਾ ਗਿਆ ਪਰਮਿਟ ਆ ਆਲ ਇੰਡੀਆ ਹੈ ਆਲ ਇੰਡੀਆ ਪਰਮਿਟ ਹੈ ਟੈਕਸ ਵੀ ਹੈ ਸਭ ਚੀਜ਼ ਹੈ ਜਿੱਥੇ ਕਿੰਨੇ ਲੋਕਾਂ ਨੂੰ ਉਤਾਰਿਆ ਹੈ ਯਹਾਂ ਤੇ दस लोग गए आठ से दस तक कहाँ गए वो उनका नाम पता कुछ मालूम है आपको तो गए हैं जालंधर और कुछ गए कुछ ही पास पता नहीं डाटा नहीं, नहीं। कहाँ से लाए हैं वहाँ से, वहां से का पता है यहाँ का पता नहीं कहाँ जाते हैं अभी जो तुम्हें पता ये प्रवासियों का जो रहा है आपका कुछ नहीं फर्ज बनता कि उनका डाटा वगैरह कुछ तो लें कोई आधार कार्ड की कॉपी उनका नाम पता है अब लैंग्वेज हो चलेंगे पता तो पता नहीं टिकट कैसे काटते हो इसकी ऑनलाइन है हां टिकट उसका करता है